ਸਤਲੁਜ ਦਰਿਆ, ਜਿਸ ਜਗ੍ਹਾ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਗੋਰਿਆਂ ਦੇ ਨਾਲ ਸੰਧੀ ਕੀਤੀ, ਜਿਸ ਤੋਂ ਬਾਅਦ ਇਸ ਜਗ੍ਹਾ ਤੋਂ ਪੰਜਾਬ ਦਾ ਰਾਜ ਸ਼ੁਰੂ ਹੋਇਆ।
ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਆ। ਔਰ ਇੱਕ ਬੰਨੇ ਗੋਰਿਆਂ ਦਾ ਰਾਜ ਸੀ ਸਤਲੁਜ ਤੋਂ ਪਰਲੇ ਬੰਨੇ। 1831 ਜਿਹੜੀ ਸੰਧੀ ਹੋਈ ਸੀ, ਉਹ ਸੰਧੀ ਸੰਮੇਲਨ ਜਿਹੜਾ ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਹੋ ਰਿਹਾ ਵਾ। ਕੋਹੇ ਨੂਰ ਦਾ ਮਾਲਕ ਮਹਾਰਾਜਾ ਰਣਜੀਤ ਸਿੰਘ, ਜਿਸ ਨੇ ਡੋਲੇ ਤੇ ਸ਼ੇਰ ਇੱਥੇ ਬੰਨ੍ਹਿਆ ਹੁੰਦਾ ਸੀ ਕੋਹੇ ਨੂਰ। ਤੇ ਜਦੋਂ ਕੋਈ ਗਿਆ ਗੋਰਾ ਤੇ ਉਹ ਕਹਿੰਦਾ, "ਮਹਾਰਾਜ, ਤੁਸੀਂ ਕੋਹੇ ਨੂਰ ਜਿਹੜਾ ਇੱਥੇ ਮੱਥੇ ਤੇ ਬੰਨ੍ਹੀ ਦਾ।" ਤੇ ਕਹਿੰਦੇ, "ਮੱਥੇ ਤੇ ਤੇ ਉਹ ਬੰਨ੍ਹਦੇ ਜਿਨ੍ਹਾਂ ਮੱਥੇ ਰਗੜ ਕੇ ਲਿਆ, ਅਸੀਂ ਤੇ ਡੌਲਿਆਂ ਦੇ ਜ਼ੋਰ ਨਾਲ ਲਿਆ, ਡੌਲਿਆਂ ਤੇ ਬੰਨ੍ਹਾਂਗੇ।"
USA ਤੋਂ ਉਚੇਚੇ ਤੌਰ ਤੇ ਆਏ ਵੀਰ ਜੀ?
ਹਾਂਜੀ ਵੀਰ ਜੀ, ਇਹ ਸੋਨੂ ਵੀਰ ਹੋਣਾਂ ਨੇ, ਇਹਨਾਂ ਨੇ, ਦਵਿੰਦਰਜੀਤ ਹੋਣਾਂ ਦੱਸਿਆ ਸੀ ਸਾਨੂੰ ਵੀ ਇੱਥੇ ਇੱਕ ਬਹੁਤ ਹੀ ਵਧੀਆ ਸੰਮੇਲਨ ਹੋਣ ਜਾ ਰਿਹਾ ਵਾ, ਜਿਹੜਾ ਕਿ ਆਪਣਾ ਸਿੱਖ ਕੌਮ ਦਾ ਮਹਾਨ ਜਰਨੈਲ ਆ।
ਰਾਜੇ ਬਣਨ ਦੇ ਸੁਪਨੇ ਵੀ ਸਾਰੇ ਲੈਂਦੇ ਆ, ਪਰ ਰਾਜਾ ਬਣਨਾ ਬਹੁਤ ਔਖਾ ਹੈ। ਅੱਜ ਦੇ ਰਾਜੇ ਵੀ ਹੈਗੇ ਆ, ਅੱਜ ਦੇ ਰਾਜੇ ਇਨਕਲਾਬ ਦੇ ਨਾਂ ਤੇ ਵੋਟਾਂ ਲੈ ਗਏ, ਪੱਗਾਂ ਦੇ ਰੰਗ ਚੇਂਜ ਕਰ ਲਏ। ਦਿਆਲਤਾ ਬਹੁਤ ਵੱਡੇ ਲੈਵਲ ਦੀ ਸੀ, ਦਲੇਰੀ ਬਹੁਤ ਵੱਡੇ ਲੈਵਲ ਦੀ। ਕੀ ਕੀ ਮੈਂ ਮਿਸਾਲਾਂ ਦੇਵਾਂ ਉਹਨਾਂ ਦੀਆਂ। ਸਾਡੇ ਪੰਜਾਬੀ ਕਲਾਕਾਰ ਮੈਂ ਵੇਖਣ ਡਿਆ ਬਾਹਰ ਜਾ ਕੇ ਸ਼ੋਅ ਕਰਦੇ ਆ, ਇੱਥੇ ਵੀ ਸ਼ੋਅ ਕਰਦੇ, 2.5-2.5 ਲੱਖ ਰੁਪਈਏ ਬਲੈਕ ਟਿਕਟਾਂ ਵਿਕਦੀਆਂ। ਲੱਖ ਦੀ ਲਾਹਨਤ ਆ, ਲੱਚਰਤਾ ਤੇ ਤੁਸੀਂ ਲੱਖਾਂ ਰੁਪਈਏ ਖਰਚ ਕੇ ਜਾਂਦੇ ਹੋ, ਤੇ ਜਿਨ੍ਹਾਂ ਨੇ ਸਾਨੂੰ ਰਾਜ ਭਾਗ ਦਵਾਇਆ, ਜਿਨ੍ਹਾਂ ਨੇ ਸਾਡਾ ਇਤਿਹਾਸ ਬਣਾਇਆ, 10-10 ਰੁਪਈਏ ਟਿਕਟ ਰੱਖੀ ਹੈ।
ਇਸ ਵਕਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੇ ਚੌਂਕੀ ਤੇ ਮੌਜੂਦ ਹਾਂ, ਜਿਸ ਜਗ੍ਹਾ ਤੇ 1831 ਦੇ ਵਿੱਚ ਸਰਕਾਰੀ ਖਾਲਸਾ ਦਾ ਝੰਡਾ ਲਹਿਰਾ ਕੇ ਪੰਜਾਬ ਦੀ ਆਜ਼ਾਦੀ ਨੂੰ ਦਰਸਾਇਆ ਗਿਆ। ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਹਾਂ। ਇੱਕ ਪਾਸੇ ਸਤਲੁਜ ਦਰਿਆ, ਜਿਸ ਜਗ੍ਹਾ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਗੋਰਿਆਂ ਦੇ ਨਾਲ ਸੰਧੀ ਕੀਤੀ, ਜਿਸ ਤੋਂ ਬਾਅਦ ਇਸ ਜਗ੍ਹਾ ਤੋਂ ਪੰਜਾਬ ਦਾ ਰਾਜ ਸ਼ੁਰੂ ਹੋਇਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਹੀਨੂਰ ਦੇ ਮਾਲਕ, ਅੱਜ ਉਹਨਾਂ ਦੇ ਰਾਜ ਨੂੰ ਪੂਰੀ ਦੁਨੀਆ ਯਾਦ ਕਰਦੀ ਹੈ, ਕਿਉਂਕਿ ਉਹ ਐਸਾ ਰਾਜ ਸੀ ਜਿਸ ਦੇ ਵਿੱਚ ਨਾ ਜੇਲ੍ਹਾਂ ਹੁੰਦੀਆਂ ਸੀਗੀਆਂ, ਮੰਦਰ ਅਤੇ ਗੁਰਦੁਆਰਿਆਂ ਤੱਕ, ਮਸਜਿਦਾਂ ਤੱਕ ਸੋਨਾ ਜਿਹੜਾ ਉਹ ਚੜ੍ਹਾਇਆ ਜਾਂਦਾ ਸੀ। ਹਰ ਇੱਕ ਧਰਮ ਨੂੰ ਉੱਚੇ ਪੱਧਰ ਤੇ ਨਿਯੁਕਤ ਕੀਤਾ ਜਾਂਦਾ ਸੀ ਅਤੇ ਪੰਜਾਬ ਨੂੰ ਸ਼ਾਂਤੀ ਦੇਸ਼ ਬਣਾਇਆ ਗਿਆ ਸੀਗਾ। ਸੋ ਗੱਲਬਾਤ ਕਰਦੇ ਹਾਂ, ਅੱਜ ਇਸ ਜਗ੍ਹਾ ਤੋਂ ਇੱਕ ਨਗਰ ਕੀਰਤਨ ਕੱਢਿਆ ਗਿਆ, ਜਿੱਥੇ ਸੰਤ ਸਿਪਾਹੀ ਗਰੁੱਪ ਤੋਂ ਇੱਥੇ ਦਵਿੰਦਰਪਾਲ ਸਿੰਘ ਖਾਲਸਾ ਪਹੁੰਚੇ ਨੇ ਅਤੇ ਸਮਾਜ ਸੇਵਕ ਸਰਬਜੀਤ ਸਿੰਘ ਸੋਨੂ ਜੰਡਿਆਲਾ ਪਹੁੰਚੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਅੱਜ ਇੱਥੇ ਪਹੁੰਚੇ ਹੋ, ਇੱਕ ਸੰਮੇਲਨ ਰੱਖਿਆ ਗਿਆ, ਨਗਰ ਕੀਰਤਨ ਕੱਢਿਆ ਗਿਆ ਜਾਹੋ ਜਲਾਲ ਦੇ ਨਾਲ, ਖਾਲਸੀਆਂ ਫੌਜਾਂ ਇੱਥੇ ਪਹੁੰਚੀਆਂ ਨੇ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰਦਾ। ਔਰ ਮੈਂ ਭਰਾ ਜੀ ਇੱਥੇ ਨਾ ਹਰ ਮਹੀਨੇ 'ਚ ਜਦੋਂ ਮੇਰੇ ਚੰਡੀਗੜ੍ਹ ਦੇ ਤਿੰਨ ਚਾਰ ਗੇੜੇ ਹੁੰਦੇ, ਮੈਂ ਆਉਂਦਾ ਹੀ ਰਹਿੰਦਾ ਔਰ ਬੜਾ ਪ੍ਰਾਊਡ ਮਹਿਸੂਸ ਹੁੰਦਾ। ਕਿਸੇ ਸਮੇਂ ਇਸ ਜਗ੍ਹਾ ਤੇ ਨਾ ਅੰਦਰ ਆਉਣ ਦੇ ਲਈ ਐਂਟਰੀ ਕਰਾਉਣੀ ਪੈਂਦੀ ਸੀ ਕੰਪਨੀ ਤੋਂ। ਇੱਥੇ ਲੰਮਾ ਸੰਘਰਸ਼ ਕਰਕੇ ਔਰ ਇਹ ਸਾਰੀ ਨਿਸ਼ਾਨਦੇਹੀ ਕਰਾ ਕੇ 8 ਕਿੱਲੇ ਜ਼ਮੀਨ ਛੁੱਟੀ। ਫਿਰ ਆ ਬੜਾ ਸੋਹਣਾ ਹੁਣ ਬਣ ਗਿਆ ਬਾਹਰ ਦੀ ਰਸਤਾ। ਔਰ ਜਿਸ ਜਗ੍ਹਾ ਤੇ ਆਪਾਂ ਖੜ੍ਹੇ ਆ, ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਆ। ਔਰ ਇੱਕ ਬੰਨੇ ਗੋਰਿਆਂ ਦਾ ਰਾਜ ਸੀ ਸਤਲੁਜ ਤੋਂ ਪਰਲੇ ਬੰਨੇ। 1831 ਜਿਹੜੀ ਸੰਧੀ ਹੋਈ ਸੀ, ਉਹ ਸੰਧੀ ਸੰਮੇਲਨ ਜਿਹੜਾ ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਹੋ ਰਿਹਾ ਵਾ। ਔਰ ਇੱਥੇ ਜਿਹੜਾ ਆਪਾਂ ਖੜ੍ਹੇ ਆ, ਇਸ ਬੰਨੇ ਜਿਹੜਾ ਆਪਣਾ ਸਿੱਖ ਰਾਜ ਸੀ, ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ। ਔਰ ਜਿਸ ਰਾਜ ਦੀ ਆਪਾਂ ਗੱਲ ਕਰਦੇ ਹਾਂ ਨਾ, ਅੱਜ ਮੈਂ ਨਹੀਂ, ਪੂਰੀ ਦੁਨੀਆ ਗੱਲ ਕਰਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਨਾ ਕੋਈ ਹੈਗਾ, ਨਾ ਕੋਈ ਹੋਣਾ, ਵਾਕਿਆ ਹੀ ਨਹੀਂ ਹੋਣਾ। ਕਿਉਂਕਿ ਉਸ ਦੇ ਯੋਧੇ ਜਰਨੈਲ ਜਿਹੜੇ ਵਫਾਦਾਰ ਸੀ ਉਸ ਵੇਲੇ ਦੇ, ਹਰੀ ਸਿੰਘ ਨਲੂਏ ਵਰਗੇ, ਜਿਨ੍ਹਾਂ ਨੇ ਅਫਗਾਨ ਖੈਬਰ ਨੂੰ ਫਤਿਹ ਕਰ ਲਿਆ ਤੇ ਜਿਨ੍ਹਾਂ ਨੂੰ ਅਮਰੀਕਾ ਵਰਗੇ ਵੱਡੇ ਵੱਡੇ ਦੇਸ਼ ਨਹੀਂ ਅੱਜ ਫਤਿਹ ਕਰ ਪਏ, ਤੇ ਉਹ ਜਰਨੈਲ ਨੂੰ ਅੱਜ ਵੀ ਦੁਨੀਆ ਯਾਦ ਕਰਦੀ। ਅੱਜ ਵੱਡੇ ਵੱਡੇ ਰਸਾਲੇ, ਵੱਡੀਆਂ ਵੱਡੀਆਂ ਬੁੱਕਾਂ ਦੇ ਵਿੱਚ ਜਦੋਂ ਕਿਤੇ ਗੱਲ ਇਤਿਹਾਸ ਦੀ ਆਉਂਦੀ, ਉਸ ਵੇਲੇ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਇੱਕ ਨੰਬਰ ਤੇ ਆਉਂਦਾ। ਔਰ ਜੇ ਸਿੱਖ ਰਾਜ ਦੀ ਰਾਜਨੀਤਿਕ ਲੋਕਾਂ ਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਐਸਾ ਰਾਜਾ ਸੀਗਾ, ਅੱਜ ਤੇ ਸੀਆਈਡੀ ਇੰਟੈਲੀਜੈਂਸੀਆਂ ਵੀ ਉਹਦੇ ਅਗਾੜੀ ਫੇਲ ਆ। ਮਹਾਰਾਜਾ ਰਣਜੀਤ ਸਿੰਘ ਕੋਈ ਕੰਮ ਚੱਲਦਾ ਹੁੰਦਾ ਸੀ ਤੇ ਭੇਸ ਬਦਲ ਕੇ ਵਿੱਚ ਜਾਂਦੇ ਸੀ, ਉਹਨਾਂ ਵਿੱਚ ਜਾ ਕੇ ਦੇਖਦੇ ਸੀ ਕਿ ਮੇਰੀ ਪ੍ਰਜਾ ਖੁਸ਼ ਆ, ਜੇਕਰ ਕਿਤੇ ਦੁਖੀ ਆ ਤਾਂ ਕੰਮ ਰੋਕ ਦਿੰਦੇ ਸੀ। ਉਸ ਵੇਲੇ ਐਜੂਕੇਸ਼ਨ, ਮੈਡੀਕਲ ਬਹੁਤ ਵਧੀਆ ਸੀਗਾ ਉਸ ਵੇਲੇ ਦਾ। ਪਰ ਅੱਜ ਦੇ ਹਾਲਾਤ ਜਿਹੜੇ ਉਦੋਂ ਨਾਲ ਕੰਪੈਰੀਜ਼ਨ ਕਰੀਏ ਤੇ ਬਹੁਤ ਬੁਰੇ ਹਾਲਾਤ ਨੇ। ਉਸ ਵੇਲੇ ਜੇਲ੍ਹ ਨਹੀਂ ਸੀ ਹੁੰਦੀ, ਅੱਜ ਜੇਲ੍ਹਾਂ ਭਰੀਆਂ ਪਈਆਂ। ਪਰ ਆਪਾਂ ਰਾਜ ਦੀ ਗੱਲ ਕਰਦੇ ਹਾਂ। ਰਾਜ ਦੀ ਗੱਲ ਕਿਉਂ ਕਰਦੇ ਹਾਂ? ਕਿ ਉਹ ਕੋਹੇ ਨੂਰ ਦਾ ਮਾਲਕ ਮਹਾਰਾਜਾ ਰਣਜੀਤ ਸਿੰਘ, ਜਿਸ ਨੇ ਡੋਲੇ ਤੇ ਸ਼ੇਰ ਇੱਥੇ ਬੰਨ੍ਹਿਆ ਹੁੰਦਾ ਸੀ ਕੋਹੇ ਨੂਰ, ਤੇ ਜਦੋਂ ਕੋਈ ਗਿਆ ਗੋਰਾ ਤੇ ਉਹ ਕਹਿੰਦਾ, "ਮਹਾਰਾਜ, ਤੁਸੀਂ ਕੋਹੇ ਨੂਰ ਜਿਹੜਾ ਇੱਥੇ ਮੱਥੇ ਤੇ ਬੰਨ੍ਹੀ ਦਾ।" ਤੇ ਕਹਿੰਦੇ, "ਮੱਥੇ ਤੇ ਤੇ ਉਹ ਬੰਨ੍ਹਦੇ ਜਿਨ੍ਹਾਂ ਮੱਥੇ ਰਗੜ ਕੇ ਲਿਆ, ਅਸੀਂ ਤੇ ਡੌਲਿਆਂ ਦੇ ਜ਼ੋਰ ਨਾਲ ਲਿਆ, ਡੌਲਿਆਂ ਤੇ ਬੰਨ੍ਹਾਂਗੇ।" ਉਸ ਜਰਨੈਲ ਦੀ ਜਿਹੜੀ ਯਾਦਗਾਰ ਤੇ ਸਰਕਾਰੇ ਖਾਲਸਾ ਚੌਂਕੀ ਤੇ ਖਲੋ ਕੇ ਇੰਨਾ ਮਾਣ ਮਹਿਸੂਸ ਹੋ ਰਿਹਾ। ਪਰ ਉਸ ਜਰਨੈਲ ਦੀ ਜਦੋਂ ਗੱਲ ਕਰਦੇ ਹਾਂ, ਉਸ ਦੀਆਂ ਯਾਦਗਾਰਾਂ, ਵਿਰਾਸਤਾਂ ਸਾਡੇ ਤੋਂ ਦੂਰ ਹੁੰਦੀਆਂ ਜਾ ਰਹੀਆਂ। ਇਹ ਵੀ ਯਾਦਗਾਰ ਜਿੱਥੇ ਖਲੋਤੇ ਜੇ, ਸੰਘਰਸ਼ ਬੜਾ ਕਰਨਾ ਪਿਆ। ਇਦਾਂ ਹੀ ਅੰਮ੍ਰਿਤਸਰ 'ਚ ਆ, ਪਠਾਨਕੋਟ ਪਰੀਆਂ ਵਾਲਾ ਬਾਗ ਸੀਗਾ, ਉਹ ਤੇ ਖਤਮ ਹੀ ਕਰਤਾ। ਸਰਕਾਰਾਂ, ਟੂਰਿਜ਼ਮ ਮਹਿਕਮਾ ਧਿਆਨ ਦੇਵੇ ਔਰ ਇਹ ਸੰਮੇਲਨ ਜਿਹੜੇ ਆ ਸਰਕਾਰ ਨੂੰ ਕਰਾਉਣੇ ਚਾਹੀਦੇ ਆ, ਕਿਉਂਕਿ ਸਾਡੀ ਸਰਕਾਰ ਨੂੰ ਮਾਣ ਹੋਣਾ ਚਾਹੀਦਾ ਵੀ ਸਾਡਾ ਰਾਜ ਜਿਸ ਦੀ ਯਾਰ ਦੁਨੀਆ ਗੱਲ ਕਰਦੀ ਹੈ, ਕਿਉਂ ਨਹੀਂ ਮਾਣ ਹੋਣਾ ਚਾਹੀਦਾ? ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਉਂਦੇ ਨਾ, ਮਗਰ ਆਪਾਂ ਦੱਸਦੇ ਵੀ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਵਰਗਾ। ਐਸਜੀਪੀਸੀ ਨੂੰ ਵੀ ਕਰਨੇ ਚਾਹੀਦੇ ਇਹੋ ਜਿਹੇ ਪ੍ਰੋਗਰਾਮ। ਮੈਂ ਤੇ ਸਿੰਘ ਸਾਹਿਬ ਨੂੰ ਮਿਲੂੰਗਾ, ਮੇਰਾ ਵੀਰ ਦਵਿੰਦਰ ਵੀਰ, ਇਹਨਾਂ ਨੇ ਕਿਹਾ ਵੀ ਆਪਾਂ ਜਥੇਦਾਰ ਸਾਹਿਬ ਨੂੰ ਮਿਲ ਕੇ ਗੱਲ ਕਰਾਂਗੇ, ਪ੍ਰਧਾਨ ਸਾਹਿਬ ਨੂੰ ਵੀ। ਔਰ ਮੈਂ ਸਾਰੀਆਂ ਸਰਕਾਰਾਂ ਨੂੰ, ਹਰ ਪਾਰਟੀ ਨੂੰ ਬੇਨਤੀ ਕਰਨਾ ਚਾਹੁੰਦਾ, ਭਰਾਓ, ਰਾਜਨੀਤੀ ਮਹਾਰਾਜਾ ਰਣਜੀਤ ਸਿੰਘ ਵਰਗੀ ਕੋਈ ਨਹੀਂ ਹੋਈ। ਤੇ ਆਪਾਂ ਸਿਰਫ ਜਦੋਂ ਉਹਨਾਂ ਦੇ ਦਿਹਾੜੇ ਹੁੰਦੇ ਆ ਜਾਂ ਪ੍ਰਕਾਸ਼ ਪੁਰਬ ਹੁੰਦੇ ਆ, ਉਦੋਂ ਆਪਾਂ ਫੋਟੋਆਂ ਪਾ ਦਿੰਦੇ। ਫੋਟੋਆਂ ਤੱਕ ਨਹੀਂ, ਮਹਾਰਾਜਾ ਰਣਜੀਤ ਸਿੰਘ ਸਾਡੇ ਦਿਲਾਂ 'ਚ ਵਸਦਾ, ਸਾਡੀ ਜਿੰਦ ਜਾਨ ਆ। ਮੇਰਾ ਭਰਾ ਹਰਪਾਲ USA ਤੋਂ ਬਾਹਰੋਂ ਆਇਆ ਸੰਮੇਲਨ ਵੇਖਣ, ਕਿੰਨਾ ਪਿਆਰ ਕਰਦਾ ਉਹ ਸ਼ੇਰੇ ਪੰਜਾਬ ਨੂੰ। ਪਰ ਅੱਜ ਸ਼ੇਰੇ ਪੰਜਾਬ ਦੀ ਜਿੱਥੇ ਯਾਦਗਾਰ ਤੇ ਖਲੋਤੇ ਆ, ਇੱਥੋਂ ਕੁਝ ਸਿੱਖ ਕੇ ਜਾਈਏ ਔਰ ਇਹ ਪ੍ਰੇਰਨਾ ਲੈ ਕੇ ਜਾਈਏ ਕਿ ਮਹਾਰਾਜਾ ਰਣਜੀਤ ਸਿੰਘ ਹਰ ਕਿਸੇ ਨੂੰ ਬਿਨਾਂ ਭੇਦਭਾਵ ਤੋਂ ਇੱਕ ਅੱਖ ਨਾਲ ਵੇਖਦੇ ਸੀ, ਅਸੀਂ ਵੇਖੀਏ ਔਰ ਇਹੀ ਸਿੱਖਿਆ ਵਾ ਕਿ ਉਹਨਾਂ ਦੀਆਂ ਵਿਰਾਸਤਾਂ ਨੂੰ, ਉਹਨਾਂ ਦੀਆਂ ਯਾਦਗਾਰਾਂ ਨੂੰ ਸਾਂਭ ਕੇ ਤੇ ਆਪਸੀ ਭਾਈਚਾਰਕ ਸਾਂਝ ਜਿਹੜੀ ਉਹ ਵਧਾਈਏ।
ਧੰਨਵਾਦ ਜੀ। USA ਤੋਂ ਉਚੇਚੇ ਤੌਰ ਤੇ ਆਏ ਵੀਰ ਜੀ ਤੁਸੀਂ?
ਹਾਂਜੀ ਵੀਰ ਜੀ, ਇਹ ਸੋਨੂ ਵੀਰ ਹੋਣਾਂ ਨੇ, ਇਹਨਾਂ ਨੇ, ਦਵਿੰਦਰਜੀਤ ਹੋਣਾਂ ਦੱਸਿਆ ਸੀ ਸਾਨੂੰ ਵੀ ਇੱਥੇ ਇੱਕ ਬਹੁਤ ਹੀ ਵਧੀਆ ਸੰਮੇਲਨ ਹੋਣ ਜਾ ਰਿਹਾ ਵਾ, ਜਿਹੜਾ ਕਿ ਆਪਣਾ ਸਿੱਖ ਕੌਮ ਦਾ ਮਹਾਨ ਜਰਨੈਲ ਆ, ਉਹਦੀ ਯਾਦ ਵਿੱਚ, ਤੇ ਉਹਦੀਆਂ ਯਾਦਾਂ ਨੂੰ ਸਾਂਭਣ ਦੀ ਲੋੜ ਆ, ਉਹਨਾਂ ਦੀਆਂ ਵਿਰਾਸਤਾਂ ਨੂੰ ਸਾਂਭਣ ਦੀ ਲੋੜ ਆ। ਯਕੀਨ ਕਰਿਓ, ਇੱਥੇ ਆ ਕੇ ਜਿੰਨਾ ਅੱਜ ਪ੍ਰਾਊਡ ਮਹਿਸੂਸ ਹੋ ਰਿਹਾ ਵਾ, ਪਹਿਲਾਂ ਕਦੇ ਨਹੀਂ ਸੀ। ਪਹਿਲਾਂ ਗੱਲ ਸੁਣੀ ਦੀ ਸੀ ਆਪਣੇ ਵੱਡਿਆਂ ਕੋਲ, ਤੇ ਅੱਜ ਜਦੋਂ ਆਪਣੇ ਆਪ ਖੁਦ ਮਹਿਸੂਸ ਕੀਤੀ, ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਆ।
ਇਹਨਾਂ ਨੂੰ ਇਹ ਪੁੱਛਿਓ, ਭਾਜੀ, ਭਾਜੀ, ਤੁਹਾਨੂੰ ਇੱਥੇ ਖਲੋ ਕੇ ਕਿੱਦਾਂ ਦਾ ਮਹਿਸੂਸ ਹੋਣ ਡਿਆ?
ਯਕੀਨ ਕਰਿਓ, ਮੈਂ ਆਪਣੇ ਆਪ ਨੂੰ ਮਹਾਰਾਜਾ ਸਮਝਣ ਡਿਆ, ਮਾਫ ਕਰਨਾ।
ਮੇਰੇ ਦਵਿੰਦਰ ਵੀਰ ਨੇ ਪਤਾ ਮੈਨੂੰ ਕੀ ਕਿਹਾ?
ਕਿਉਂਕਿ ਇਹੀ ਚੀਜ਼।
ਕਹਿੰਦਾ ਵੀ ਯਾਰ ਇੱਥੇ ਖਲੋ ਕੇ ਨਾ ਤੇ ਕਹਿੰਦਾ ਯਾਰ ਇੱਕ ਵੱਖਰੀ ਖੁਸ਼ੀ ਮਿਲਦੀ ਹੈ। ਕਿਉਂ ਮਿਲਦੀ ਆ? ਪੋਜ਼ਿਟਿਵਿਟੀ ਬਹੁਤ ਆ। ਤੁਹਾਡੇ ਪੁਰਖਿਆਂ ਨੇ ਕੀ ਕੀਤਾ ਉਹ ਆ, ਤੇ ਅੱਜ ਉਹਨਾਂ ਦੇ ਵਾਰਸ ਖਲੋਤੇ ਇੱਥੇ। ਭਾਈ ਸੋਚ ਸ਼ੇਰੇ ਪੰਜਾਬ ਵਾਲੀ ਲੈ ਕੇ ਚੱਲੀਏ ਆਪਾਂ ਸਾਰੇ। ਇਹੀ ਮੇਰੀ ਬੇਨਤੀ ਵੀ ਸਾਰੇ ਸੋਚ ਉਹ ਲੈ ਕੇ ਚੱਲੀਏ ਆਪਾਂ।
ਦਵਿੰਦਰ ਭਾਜੀ, ਅੱਜ ਆਪਾਂ ਗੱਲ ਕਰਦੇ ਹਾਂ, ਸਾਨੂੰ ਰਾਜਾ ਚਾਹੀਦਾ ਹੈ, ਮਹਾਰਾਜਾ ਰਣਜੀਤ ਸਿੰਘ ਵਰਗਾ ਚਾਹੀਦਾ ਹੈ, ਉਹ ਰਾਜ ਹੋਣਾ ਚਾਹੀਦਾ। ਪਰ ਆਪਾਂ ਉਹਦੇ ਰਾਜ ਦੀਆਂ ਗੱਲਾਂ ਉਦੋਂ ਹੀ ਕਰਾਂਗੇ ਨਾ ਜਦੋਂ ਸਾਨੂੰ ਪਤਾ ਹੋਏਗਾ ਸਾਡੇ ਰਾਜੇ ਨੇ ਕੀ ਕੀਤਾ, ਸਾਡੇ ਰਾਜੇ ਸਮੇਂ ਕੀ ਰਿਹਾ ਹੁੰਦਾ ਰਿਹਾ, ਰਾਜ ਕਿੱਦਾਂ ਦਾ ਸੀਗਾ। ਜਦੋਂ ਸਾਡਾ ਇਤਿਹਾਸ ਹੀ ਜਦੋਂ ਵਿਲੁਪਤ ਹੁੰਦਾ ਜਾ ਰਿਹਾ, ਅਲੋਪ ਹੁੰਦਾ ਜਾ ਰਿਹਾ, ਤੇ ਫਿਰ ਕਿਸ ਤਰੀਕੇ ਨਾਲ ਆਪਾਂ ਰਾਜ ਦੀਆਂ ਗੱਲਾਂ ਕਰਾਂਗੇ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਰਾਜ ਭਾਗ ਦੇ ਸੁਪਨੇ ਸਾਰੇ ਲੈਂਦੇ ਆ, ਰਾਜੇ ਬਣਨ ਦੇ ਸੁਪਨੇ ਵੀ ਸਾਰੇ ਲੈਂਦੇ ਆ, ਪਰ ਰਾਜਾ ਬਣਨਾ ਬਹੁਤ ਔਖਾ ਹੈ। ਅੱਜ ਦੇ ਰਾਜੇ ਵੀ ਹੈਗੇ ਆ, ਅੱਜ ਦੇ ਰਾਜੇ ਇਨਕਲਾਬ ਦੇ ਨਾਂ ਤੇ ਵੋਟਾਂ ਲੈ ਗਏ, ਪੱਗਾਂ ਦੇ ਰੰਗ ਚੇਂਜ ਕਰ ਲਏ, ਹਾਂਜੀ। ਪਰ ਵੱਡੀ ਗੱਲ ਇਹ ਆ ਕਿ ਉਹਨਾਂ ਲੋਕਾਂ ਨੂੰ ਰਾਜ ਕਰਨਾ ਨਹੀਂ ਆਉਣ ਡਿਆ। ਉਹਨਾਂ ਨੂੰ ਅੱਜ ਤੱਕ ਇਹ ਨਹੀਂ ਕਰਨਾ ਆਇਆ ਕਿ ਸਟੇਜ ਤੇ ਸਟੇਟ ਇਹ ਦੋ ਅਲੱਗ-ਅਲੱਗ ਚੀਜ਼ਾਂ। ਸਟੇਜ ਸੰਭਾਲਣ ਦੇ ਮਾਹਰ ਹੋ ਸਕਦੇ ਆ, ਸਟੇਟ ਸੰਭਾਲਣ ਦੇ ਨਹੀਂ। ਕਿਉਂਕਿ ਭਾਈ ਸਾਹਿਬ, ਸ਼ਹੀਦੇ ਆਜ਼ਮ ਦੇ ਨਾਂ ਦੇ ਉੱਪਰ ਫੋਟੋਆਂ ਲਾ ਕੇ ਕੰਧਾਂ ਨਾਲ ਟੰਗ ਕੇ ਉਹਨਾਂ ਦੇ ਨਾਂ ਤੇ ਵੋਟਾਂ ਲੈਣੀਆਂ ਬਹੁਤ ਸੌਖੀਆਂ, ਪਰ ਉੱਦਾਂ ਦੇ ਬਣਨਾ ਬਹੁਤ ਔਖਾ ਹੈ। ਮਹਾਰਾਜਾ ਰਣਜੀਤ ਸਿੰਘ ਇੱਕ ਸ਼ਖਸੀਅਤ ਸੀ, ਪੈਦਾ ਹੋਣੀ ਨਹੀਂ, ਵੱਡੇ ਭਾਗ ਸਾਡੇ ਕਿ ਉਹ ਪੰਜਾਬ ਦੀ ਧਰਤੀ ਤੇ ਜਨਮ ਉਹਨਾਂ ਨੇ ਲਿਆ। ਉਹਨਾਂ ਵਿੱਚ ਲਿਆਕਤ ਬਹੁਤ ਵੱਡੇ ਲੈਵਲ ਦੀ ਸੀ, ਸ਼ਰਧਾ ਬਹੁਤ ਵੱਡੇ ਲੈਵਲ ਦੀ ਸੀ, ਰਾਜਨੀਤੀ ਬਹੁਤ ਵੱਡੇ ਲੈਵਲ ਦੀ ਸੀ, ਔਰ ਵੱਡੀ ਗੱਲ ਦਿਆਲਤਾ ਬਹੁਤ ਵੱਡੇ ਲੈਵਲ ਦੀ ਸੀ, ਦਲੇਰੀ ਬਹੁਤ ਵੱਡੇ ਲੈਵਲ ਦੀ। ਕੀ ਕੀ ਮੈਂ ਮਿਸਾਲਾਂ ਦੇਵਾਂ ਉਹਨਾਂ ਦੀਆਂ, ਹਨਾ? ਸੋ ਸਾਨੂੰ ਰਲ ਮਿਲ ਕੇ ਜਿਹੜਾ ਨਾ ਪੰਜਾਬੀਆਂ ਨੂੰ ਖਾਸ ਕਰਕੇ ਰਾਜ, ਤੁਸੀਂ ਕਿਹਨਾਂ ਦੀ ਗੱਲ ਕਰਨ ਦੇ ਰਾਜ ਲੈਣਾ ਇਹਨਾਂ ਨੇ? ਰਾਜ ਇਹਨਾਂ ਟਿਕਟੌਕ ਤੇ ਲੈਣਾ, ਰਾਜ ਇਹਨਾਂ ਨੇ ਇੰਸਟਾਗ੍ਰਾਮ ਤੇ ਲੈਣਾ, ਰਾਜ ਇਹਨਾਂ ਰੀਲਾਂ, ਉਹ ਜਿਨ੍ਹਾਂ ਨੇ ਮਾਈ ਭਾਗੋ ਦੀਆਂ ਵਾਰਸਾਂ ਅਖਵਾਉਂਦੀਆਂ ਨੇ, ਮੇਰੇ ਵੀਰ, ਅੱਧ ਨੰਗੀਆਂ ਹੋ ਕੇ ਤੇ ਸਾਡੀਆਂ ਭੈਣਾਂ ਨੱਚਣ ਡੀਆਂ ਨੇ। ਜਿਨ੍ਹਾਂ ਨੇ ਰਾਜ ਕਰਨਾ ਸੀ ਉਹਨਾਂ ਨੂੰ ਤਾਂ ਲੁਧਿਆਣੇ ਆਣ ਕੇ ਵੇਖੋ ਭਈਏ ਕੁੱਟਣ ਡੇ ਨੇ, ਕਿੰਨਾ ਰਾਜ ਕਰਨਾ। ਸੋ ਜਦੋਂ ਮੇਰੇ ਵਰਗਾ ਗੱਲਾਂ ਕੌੜੀਆਂ ਕਰਦਾ ਨਾ, ਤੇ ਫਿਰ ਇਹ ਕਹਿੰਦੇ ਨੇ ਵੀ ਫਲਾਣੇ ਫਲਾਣੇ ਦਾ ਬੰਦਾ, ਫਲਾਣੇ ਦਾ ਬੰਦਾ। ਪਰ ਮਿੱਤਰ ਪਿਆਰਿਓ, ਨਿੰਮ ਹਮੇਸ਼ਾ ਕੌੜੀ ਹੁੰਦੀ ਆ, ਮਿੱਠਾ ਨਹੀਂ ਆਪਾਂ ਬਣਨਾ। ਆਪਾਂ ਕੌੜੀ ਗੱਲ ਕਰਾਂਗੇ, ਸੱਚੀ ਗੱਲ ਕਰਾਂਗੇ, ਟਿਕਾ ਕੇ ਗੱਲ ਕਰਾਂਗੇ। ਐਸਜੀਪੀਸੀ ਦੀ ਗੱਲ ਕਰਨ ਡਿਆ ਮੇਰਾ ਭਰਾ, ਕੀ ਗੱਲ, ਐਸਜੀਪੀਸੀ ਦੇ ਅੱਖਾਂ ਦੇ ਵਿੱਚ ਸਭ ਕੁਝ ਨਜ਼ਰ ਆਉਂਦਾ ਉਹਨਾਂ ਨੂੰ, ਪਰ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਸਿਰਫ ਆਪਣੇ ਤੱਕ ਸੀਮਤ ਆ ਕਿ ਸਾਨੂੰ ਕੁਰਸੀਆਂ ਛੱਡ ਕੇ ਬਾਹਰ ਨਾ ਆਉਣਾ ਪਵੇ। ਐਸਜੀਪੀਸੀ ਨੂੰ ਆਪਣੇ ਫਰਜ਼ ਵੱਖਰੇ ਸਮਝਣੇ ਪੈਣੇ ਆ, ਰਾਜਨੀਤਿਕ ਲੋਕਾਂ ਨੂੰ ਆਪਣੇ ਫਰਜ਼ ਵੱਖਰੇ, ਧਾਰਮਿਕ ਲੈਵਲ ਨੂੰ ਬੰਦੇ ਜਿਹੜੇ ਹੈਗੇ ਨੇ ਜਥੇਬੰਦੀਆਂ, ਉਹਨਾਂ ਨੂੰ ਵੱਖਰੇ ਸਮਝਣੇ ਪੈਣੇ ਆ। ਰਲ ਮਿਲ ਕੇ ਇਹਨੂੰ ਆਪਾਂ ਸਾਂਭ ਲਈਏ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਿੱਤਰ ਪਿਆਰੇ ਤੁਸੀਂ ਟਿਕਟ ਦੇ ਕੇ ਇੱਥੇ ਆਇਆ ਕਰਨਾ। ਇੱਥੇ ਆਣ ਕੇ ਨਾ ਮਤਲਬ ਮੇਰਾ ਤਾਂ ਸੱਚ ਪੁੱਛ ਜਦੋਂ ਮੈਂ ਆਣਾ, ਮੈਂ ਮਹਿਸੂਸ ਕਰ ਰਿਹਾ ਵਾਂ ਕਿ ਉਹ ਵੇਲਾ ਕਿਵੇਂ ਦਾ ਹੋਏਗਾ। ਸਿੱਖ ਯੋਧੇ ਖੜ੍ਹੇ ਹੋਣਗੇ, ਕਿਤੇ ਨਾ ਕਿਤੇ ਘੋੜੇ ਖੜ੍ਹੇ ਹੋਣਗੇ।
ਹਾਥੀ ਘੋੜੇ ਖੜੇ ਆ।
ਆਹ ਵੇਖੋ ਨਾ, ਪਹਾੜੀਆਂ ਦਿਖ ਰਹੀਆਂ ਅਗਲੇ ਬੰਨੇ ਪੰਜਾਬ, ਉਹਨਾਂ ਦੀ ਰਾਜਨੀਤੀ ਵੇਖੋ। ਇਹ ਪਹਾੜੀਆਂ ਪਾਰ ਕਰਨੀਆਂ ਸੌਖੀਆਂ ਨਹੀਂ। ਅਸੀਂ ਇੱਥੇ ਤੱਕ ਚੜ੍ਹ ਕੇ ਆਏ ਨਾ, ਸਾਨੂੰ ਮੇਰੇ ਬੋਤਲ ਪਾਣੀ ਦੀ ਪੀਣੀ ਪਈ ਆ, ਫਿਰ ਉਸ ਤੋਂ ਬਾਅਦ ਆਪਾਂ ਸੱਚ ਆ ਇਹ, ਇਹ ਸੱਚ ਆ।
ਦੋ ਦੋ ਬੋਤਲਾਂ ਪੀ
ਉਸ ਵੇਲੇ ਦੇ ਰਾਜੇ ਦੀ ਰਾਜਨੀਤੀ ਦੇਖੋ ਤੁਸੀਂ, ਕਿੰਨੇ ਸਾਲ ਲੰਬੀ ਹੋਏਗੀ। ਸੋ ਮਿੱਤਰ ਪਿਆਰੇ, ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੀਆਂ ਜਿਹੜੀਆਂ ਵਿਰਾਸਤਾਂ, ਮੈਂ ਧੰਨਵਾਦ ਕਰਦਾ ਸੋਨੂ ਵੀਰ ਦਾ, ਸ਼ਾਬਾਸ਼ੀ ਵੀ ਦਿੰਦਾ ਵਾ। ਇਹ ਮੇਰਾ ਭਰਾ ਇਕੱਲਾ ਹੀ ਮੈਨੂੰ ਵੇਖਿਆ ਵਾ ਜਿਹੜਾ ਪੰਜਾਬ ਪੰਜਾਬੀਅਤ ਦੇ ਪਾਣੀਆਂ ਦੇ ਉੱਪਰ ਜਾਂ ਨਿਸ਼ਾਨੀਆਂ ਦੇ ਉੱਪਰ ਲੜਦਾ। ਮੈਨੂੰ ਉੱਦਣ ਅੰਮ੍ਰਿਤਸਰ ਗਿਆ ਤੇ ਮੈਨੂੰ ਫੋਨ ਕੀਤਾ, ਮੈਂ ਕਿੱਥੇ ਆ? ਅਹੇ ਉੱਥੇ ਆ ਜਾ ਜੀ, ਕੰਪਨੀ ਬਾਗ ਆ ਜਾ। ਯਕੀਨ ਮੰਨਿਓ ਭਾਜੀ, ਮੈਂ ਸੱਚੀ ਗੱਲ ਕਹਿਣਾ, ਮੈਨੂੰ ਵੀ ਨਹੀਂ ਸੀ ਪਤਾ ਕਿ ਉੱਥੇ ਸਮਰ ਪੈਲਸ ਨਾਂ ਸੁਣਿਆ ਸੀ, ਪਰ ਪਹਿਲੀ ਵਾਰ ਦਰਸ਼ਨ ਆਹ ਭਰਾ ਨੇ ਕਰਾਏ ਨੇ। ਖਰਬਾਂ ਰੁਪਈਆ ਉੱਥੇ ਲੱਗ ਚੁੱਕਾ ਮੇਰੇ ਵੀਰ, ਪਤਾ ਨਹੀਂ ਕਿੰਨੇ ਕਿੰਨੇ ਕਰੋੜ ਦੀ ਕਹਿੰਦੇ ਸੀ ਮੂਰਤੀਆਂ ਲੱਗੀਆਂ ਵਾ, ਪਰ ਸਾਡੇ ਪੰਜਾਬੀ ਕਿੰਨੇ ਕੁ ਵੇਖਣ ਜਾਣ ਡੇ ਉੱਥੇ? ਸਿਰਫ 10 ਰੁਪਏ ਟਿਕਟ ਰੱਖੀ ਹੈ। ਮੇਰੇ ਖਿਆਲ ਨਾਲ ਉੱਥੇ 1000 ਰੁਪਈਆ ਟਿਕਟ ਰੱਖੀ ਹੋਵੇ ਨਾ, ਉਹ ਵੀ ਥੋੜ੍ਹੀ ਹੈ। ਇੱਥੇ ਤੇ ਮੇਰੇ ਵੀਰ ਕਿਹੜਾ ਕਹੇ ਸਾਡੇ ਪੰਜਾਬੀ ਕਲਾਕਾਰ ਮੈਂ ਵੇਖਣ ਡਿਆ ਬਾਹਰ ਜਾ ਕੇ ਸ਼ੋਅ ਕਰਦੇ ਆ, ਇੱਥੇ ਵੀ ਸ਼ੋਅ ਕਰਦੇ, 2.5-2.5 ਲੱਖ ਰੁਪਈਆ ਬਲੈਕ ਟਿਕਟਾਂ ਵਿਕਦੀਆਂ। ਲੱਖ ਦੀ ਲਾਹਨਤ ਆ, ਲੱਚਰਤਾ ਤੇ ਤੁਸੀਂ ਲੱਖਾਂ ਰੁਪਈਏ ਖਰਚ ਕੇ ਜਾਂਦੇ ਹੋ, ਤੇ ਜਿਨ੍ਹਾਂ ਨੇ ਸਾਨੂੰ ਰਾਜ ਭਾਗ ਦਵਾਇਆ, ਜਿਨ੍ਹਾਂ ਨੇ ਸਾਡਾ ਇਤਿਹਾਸ ਬਣਾਇਆ, 10-10 ਰੁਪਈਏ ਟਿਕਟ ਰੱਖੀ ਹੈ। ਲੱਖ ਦੀ ਲਾਹਨਤ ਆ ਉਹਨਾਂ ਰਾਜਨੀਤਿਕ ਆਗੂਆਂ ਦੇ ਉੱਪਰ ਵੀ ਤੇ ਉਹਨਾਂ ਵੇਖਣ ਵਾਲਿਆਂ ਦੇ ਉੱਪਰ ਵੀ, ਜਿਹੜੇ 2.5-2.5 ਲੱਖ ਰੁਪਈਆ ਆਪਣੀਆਂ ਬੱਚੀਆਂ ਨੂੰ ਨਾਲ ਲੈ ਕੇ, ਜਨਾਨੀਆਂ ਨੂੰ ਨਾਲ ਲੈ ਕੇ, ਤੇ ਉਹ ਮਾੜਾ ਜਿਹਾ ਜੈਕਟ ਫੜਾ ਦਿੰਦਾ, ਕਦੇ ਕੋਈ ਫੜਾ ਦਿੰਦਾ, ਰੋਣ ਡਿਆ ਦਾ ਕਿ ਪਤਾ ਨਹੀਂ ਕਿੱਡਾ ਵੱਡਾ ਸਰੋਪਾ ਪੈ ਗਿਆ। ਇਹ ਚੀਜ਼ ਸਾਨੂੰ ਸਮਝਣੀ ਚਾਹੀਦੀ ਹੈ ਮੇਰੇ ਮਿੱਤਰ। ਸਰਦਾਰੀਆਂ ਸਰਦਾਰੀਆਂ ਹੁੰਦੀਆਂ, ਨਹੀਂ ਤੇ ਤੁਹਾਡੀਆਂ ਸਰਦਾਰੀਆਂ ਨੂੰ ਬਗਾਨੇ ਆਣ ਕੇ ਹੱਥ ਪਾਉਣ ਡੇ ਆ, ਬਚ ਜਾਓ, ਨਹੀਂ ਤਾਂ ਕੰਮ ਔਖਾ ਹੋ ਜਾਣਾ ਮਿੱਤਰ ਪਿਆਰੇ।
ਸੋ ਬਿਲਕੁਲ ਇਹ ਸਰਦਾਰੀਆਂ ਸਿਰ ਦੇ ਕੇ ਲਈਆਂ ਗਈਆਂ ਨੇ। ਸੋ ਅੱਜ ਉਸ ਦੀ ਗੱਲ ਕਰਦੇ ਹਾਂ ਤਾਂ ਜ਼ਰੂਰ ਸਿੱਖ ਰਾਜ ਇਸ ਜਗ੍ਹਾ ਤੋਂ ਸ਼ੁਰੂ ਹੋਇਆ। ਇਸ ਜਗ੍ਹਾ ਤੋਂ ਲੈ ਕੇ ਕਾਬਲ, ਕੰਧਾਰ, ਅਫਗਾਨ ਅਤੇ ਲੇਹ ਲਦਾਖ ਤੱਕ ਉਹ ਰਾਜ ਸੀਗਾ। ਅੱਜ ਇਸ ਜਗ੍ਹਾ ਤੋਂ ਅਲੱਗ-ਅਲੱਗ ਸੰਮੇਲਨ ਦੀ ਤਿਆਰੀ ਕੀਤੀ ਗਈ ਹੈ। ਪਰ ਇੱਥੇ ਖਾਸ ਕਰਕੇ ਜੇਕਰ ਗੱਲ ਕਰ ਲਈਏ ਤਾਂ ਆਉਣ ਵਾਲੇ ਸਮੇਂ 'ਚ ਕੁਝ ਅਜਿਹਾ ਨਾ ਹੋਵੇ ਕਿ ਇੱਥੇ ਤੁਹਾਨੂੰ ਟਿਕਟ ਲੈ ਕੇ ਆਉਣਾ ਪਵੇ, ਪਰ ਅੱਜ ਵੀ ਸਾਨੂੰ ਇਸ ਵਿਰਾਸਤਾਂ ਦੀ ਸਾਂਭਣ ਦੀ ਲੋੜ ਹੈਗੀ ਆ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ ਰੋਪੜ।